ਦਾ ਛੇਵਾਂ ਦਰਿਆ ਇਸ ਕਦਰ ਤੇਜ਼ੀ ਦੇ ਨਾਲ ਵਹਿ ਰਿਹਾ ਹੈ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇਸ ਦਰਿਆ ਦੇ ਵਿੱਚ ਗਲਤਾਨ ਹੋ ਚੁੱਕੇ ਨੇ। ਦਰਅਸਲ ਬੇਹੱਦ ਮੰਦਭਾਗੀ ਗੱਲ ਹੈ ਕਿ ਲੋਕਾਂ ਦੀ ਸੁਰੱਖਿਆ ਕਰਨ ਵਾਲੀ ਪੰਜਾਬ ਪੁਲਿਸ ਦੇ ਮੁਲਾਜ਼ਮ ਸ਼ਮਸ਼ਾਨ ਘਾਟ ਦੇ ਵਿੱਚ ਚਿੱਟਾ ਲਗਾਉਂਦੇ ਫੜੇ ਜਾਂਦੇ ਨੇ। ਮਲੋਟ ਦੇ ਵਿੱਚ ਸਿੰਘਮ ਲੇਡੀ ਐਸਐਚਓ ਦੀ ਵੱਡੀ ਕਾਰਵਾਈ ਵੇਖਣ ਨੂੰ ਮਿਲੀ, ਜਦੋਂ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਰੇਡ ਕੀਤੀ ਗਈ ਤਾਂ ਇਸ ਦਰਮਿਆਨ ਚਾਰ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹੜੇ ਕਿ ਸ਼ਰੇਆਮ ਚਿੱਟਾ ਲਗਾ ਰਹੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਇੱਕ ਪੰਚਾਇਤ ਮੈਂਬਰ ਹੈ ਤੇ ਦੋ ਹੋਰ ਜਾਣੇ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਜਿਹੜਾ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਇਸ ਦੀ ਤੈਨਾਤੀ ਫਰੀਦਕੋਟ ਦੇ ਵਿੱਚ ਹੈ ਤੇ ਇਹ ਸਸਪੈਂਡ ਹੋ ਚੁੱਕਿਆ ਹੈ। ਹਾਲਾਂਕਿ ਇਹਦੇ ਸਸਪੈਂਸ਼ਨ ਦੇ ਕਾਰਨ ਕੀ ਰਹੇ ਨੇ, ਇਸ ਬਾਰੇ ਕੋਈ ਜਾਣਕਾਰੀ ਤਾਂ ਪੁਲਿਸ ਮੁਲਾਜ਼ਮ ਦੇ ਵੱਲੋਂ ਸਾਂਝੀ ਨਹੀਂ ਕੀਤੀ ਗਈ, ਪਰ ਸਿੰਘਮ ਲੇਡੀ ਐਸਐਚਓ ਦਾ ਧਾਕੜ ਅੰਦਾਜ਼ ਵੇਖਣ ਨੂੰ ਮਿਲਿਆ। ਇੱਕ ਪਿੰਡ ਅਵਲ ਖੁਰਾਨਾ ਦੇ ਵਿੱਚ ਰੇਡ ਕੀਤੀ ਗਈ ਸ਼ਮਸ਼ਾਨ ਘਾਟ ਦੇ ਵਿੱਚ। ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਪੁਲਿਸ ਅਧਿਕਾਰੀ ਪਹੁੰਚਦੇ ਨੇ ਤਾਂ ਹੱਕੇ ਬੱਕੇ ਰਹਿ ਜਾਂਦੇ ਨੇ, ਜਿੱਥੇ ਕਿ ਚਾਰ ਜਣੇ ਚਿੱਟਾ ਲਗਾ ਰਹੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਪੰਚਾਇਤ ਮੈਂਬਰ ਤੇ ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਨਿਕਲਿਆ, ਜਿਸ ਨੂੰ ਕਿ ਗ੍ਰਿਫਤਾਰ ਕਰ ਲਿਆ ਗਿਆ। ਦੋ ਹੋਰ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਨਸ਼ਿਆਂ ਦੇ ਵਿੱਚ ਹੁਣ ਪੰਜਾਬ ਪੁਲਿਸ ਦੇ ਜਵਾਨ ਵੀ ਗਲਤਾਨ ਹੋ ਚੁੱਕੇ ਨੇ ਤੇ ਥਾਂ ਵੀ ਕੋਈ ਸੁੰਨਮਸਾਨ ਥਾਂ ਦੀ ਜਗ੍ਹਾ ਦੇ ਉੱਤੇ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਇਸ ਤਰ੍ਹਾਂ ਸ਼ਰੇਆਮ ਚਿੱਟਾ ਲਗਾਇਆ ਜਾ ਰਿਹਾ ਸੀ। ਪਿੰਡ ਵਾਸੀਆਂ ਦੇ ਲੋਕਾਂ ਦੇ ਵਿੱਚ ਦਮ ਕੀਤਾ ਹੋਇਆ ਸੀ। ਲਗਾਤਾਰ ਪੁਲਿਸ ਨੂੰ ਸ਼ਿਕਾਇਤਾਂ ਜਾ ਰਹੀਆਂ ਸਨ ਕਿ ਸ਼ਮਸ਼ਾਨ ਘਾਟ ਦੇ ਵਿੱਚ ਨਸ਼ੇੜੀਆਂ ਦੇ ਵੱਲੋਂ ਨਸ਼ੇ ਦਾ ਸੇਵਨ ਕੀਤਾ ਜਾਂਦਾ ਹੈ ਤੇ ਅੱਜ ਜਦੋਂ ਲੇਡੀ ਸਿੰਘਮ ਪਹੁੰਚਦੀ ਹੈ ਐਸਐਚਓ, ਤਾਂ ਉਸ ਦੇ ਵੱਲੋਂ ਰੇਡ ਕੀਤੀ ਜਾਂਦੀ ਹੈ ਤੇ ਇਸ ਦਰਮਿਆਨ ਚਾਰ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਪੰਚਾਇਤ ਮੈਂਬਰ ਹੈ, ਇੱਕ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ, ਫਰੀਦਕੋਟ ਦੇ ਵਿੱਚ ਤੈਨਾਤੀ ਹੈ ਪਰ ਉਸ ਨੂੰ ਸਸਪੈਂਡ ਕੀਤਾ ਹੋਇਆ ਹੈ ਤੇ ਦੋ ਹੋਰ ਜਾਣੇ ਸਨ ਜਿਹੜੇ ਕਿ ਨਸ਼ੇ ਦੇ ਆਦੀ ਦੱਸੇ ਜਾ ਰਹੇ ਨੇ। ਤਾਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਰਿਮਾਂਡ ਹਾਸਲ ਕਰਨ ਦੀ ਮੰਗ ਕੀਤੀ ਜਾਏਗੀ ਤਾਂ ਕਿ ਪਤਾ ਲਗਾ ਸਕੇ ਕਿ ਇਹਨਾਂ ਦੇ ਕੋਲੋਂ ਇਹ ਨਸ਼ੀਲੇ ਪਦਾਰਥ ਕਿੱਥੋਂ ਆਉਂਦੇ ਸਨ।
ਜੀ, ਸਾਨੂੰ 2-3 ਦਿਨ ਪਹਿਲਾਂ ਨਾ ਅਸੀਂ ਇੱਕ ਮੀਟਿੰਗ ਕੀਤੀ ਸੀ ਇੱਥੇ ਐਂਟੀ ਡਰੱਗ ਸੈਮੀਨਾਰ, ਜਿਹਦੇ ਵਿੱਚ ਪਿੰਡ ਵਾਸੀ ਸਾਰੇ ਇਕੱਠੇ ਹੋਏ ਸੀਗੇ, ਪਰ ਉਹਨਾਂ ਨੇ ਸਾਨੂੰ ਕਾਫੀ ਕੰਪਲੇਂਟ ਕੀਤੀ ਸੀ ਕਿ ਪਿੰਡ ਦੇ ਇੱਕ ਸ਼ਮਸ਼ਾਨ ਘਾਟ ਹੈਗਾ, ਇੱਕ ਦੋ ਜਗ੍ਹਾਵਾਂ ਹੋਰ ਹੈ ਜਿੱਥੇ ਲੋਕ ਜਿਹੜੇ ਨਸ਼ਾ ਵੇਚਦੇ ਵੀ ਆ ਔਰ ਬੈਠ ਕੇ ਪੀਂਦੇ ਵੀ ਆ। ਉਹਦੇ ਤਹਿਤ ਹੀ ਅਸੀਂ ਇੱਕ ਰੇਡ ਕੀਤੀ ਸੀ ਸਵੇਰੇ ਉਹਦੇ 'ਚ ਆਪਣੇ ਅਗਲੇ ਪੁਰਾਣੇ ਸ਼ਮਸ਼ਾਨ ਘਾਟ ਹੈਗਾ ਉੱਥੇ, ਜਿੱਥੋਂ ਅਸੀਂ ਮੌਕੇ 'ਤੇ ਜਿਹੜਾ ਹੈਗਾ ਚਾਰ ਨੌਜਵਾਨਾਂ ਨੂੰ, ਜਿਨ੍ਹਾਂ ਦੀ ਸਾਨੂੰ ਇਨਫੋਰਮੇਸ਼ਨ ਸੀ, ਫੜਿਆ ਹੈਗਾ, ਰਿਕਵਰ ਕੀਤਾ।
ਕਿੰਨਾ ਕੁ ਮੰਨ ਲਓ ਉਹਦੀ ਰਿਕਵਰੀ ਕੋਈ ਹੋਈ?
ਇਹਨਾਂ ਕੋਲ ਸਮਾਨ 3 ਗ੍ਰਾਮ ਸੀਗਾ ਤੇ ਪੀਂਦੇ ਪਏ ਸੀਗੇ ਕੁਛ, ਸੈਂਟਰ 'ਚ ਹੀ ਇਹਨਾਂ ਨੇ ਰੱਖਿਆ ਹੋਇਆ ਸੀ।
ਕੀ ਇਹਦੇ ਵਿੱਚ ਕੋਈ ਮੁਲਾਜ਼ਮ ਵੀ ਹੈ?
ਹਾਂ, ਇਹਦੇ ਵਿੱਚ ਇੱਕ ਸਿਪਾਹੀ ਸੰਦੀਪ ਸਿੰਘ ਹੈ, ਜਿਹੜਾ ਅੱਜ ਕੱਲ੍ਹ ਫਰੀਦਕੋਟ ਡਿਊਟੀ ਤੋਂ ਸਸਪੈਂਡ ਹੈਗਾ ਹੈ। ਉਹ ਹੈਗਾ ਔਰ ਇੱਕ ਪਿੰਡ ਦਾ ਪੰਚਾਇਤ ਮੈਂਬਰ ਪਿਛਲੇ ਸ਼ਾਇਦ ਸੀਗਾ, ਪੰਚਾਇਤ ਮੈਂਬਰ ਅਮਨਦੀਪ ਸਿੰਘ ਹੈਗਾ ਔਰ ਦੋ ਮੁੰਡੇ ਜਿਹੜੇ ਹੋਰ ਹੈ।
ਕੀ ਕਾਰਵਾਈ ਮਤਲਬ ਕੀਤੀ ਮਾਮਲਾ ਦਰਜ?
ਇਹਨਾਂ ਤੇ FIR register ਹੋ ਚੁੱਕੀ ਹੈ ਜੀ। FIR ਦਰਜ ਕਰਕੇ ਉਹਨਾਂ ਅਗਲੀ ਕਾਰਵਾਈ ਦੇਖਾਂਗੇ, ਅਗਲੇ ਤੱਕ ਵੇਖਾਂਗੇ ਕਿੱਥੋਂ ਲੈ ਕੇ ਆਉਂਦੇ ਆ, ਕੀ ਹੈ ਇਹਦਾ ਅਗਲਾ ਪਿਛਲੇ ਕੋਲ ਕੀ ਨੇ। ਇਹ ਸਾਨੂੰ।